ਅਕਾਲ, Punjabi corner collection ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੀਆਂ ਭੈਣਾਂ ਠੀਕ ਠਾਕ ਹੋਣਗੀਆਂ, ਅਸੀਂ ਵੀ ਚੜ੍ਹਦੀ ਕਲਾ ਵਿੱਚ ਹਾਂ। ਭੈਣਾਂ ਲਈ ਸਮਰ ਕਲੈਕਸ਼ਨ ਲੈ ਕੇ ਆਏ ਆ, ਬਹੁਤ ਵਧੀਆ ਕਾਟਨ ਦੇ ਸੂਟ ਹੈ, ਕਾਟਨ ਦੇ ਦੁਪੱਟੇ ਹੈ, ਬਹੁਤ ਵਧੀਆ ਐਕਸਪੋਰਟ ਕਾਟਨ ਦੇ ਬਹੁਤ ਸੋਹਣੇ ਪੀਸ ਹੈ, ਡਿਜ਼ਾਈਨਰ ਪੀਸ, ਗਰਮੀਆਂ ਤੇ ਵੀਰ ਵੀਅਰ ਕਰਨ ਲਈ ਬਹੁਤ ਵਧੀਆ ਪੀਸ ਹੈ। ਪਹਿਲਾ ਪੀਸ ਹੈ ਆਪਣੇ ਕੋਲ ਜਿਹੜਾ ਯੈਲੋ ਸ਼ੇਡ 'ਚ, ਯੈਲੋ ਕਲਰ ਦੇ ਵਿੱਚ, ਬਹੁਤ ਸੋਹਣਾ, ਬਹੁਤ ਸੌਫਟ ਕੱਪੜਾ, ਬਿਲਕੁਲ ਬਿਲਕੁਲ ਸੌਫਟ ਕੱਪੜਾ। ਦੇਖੋ, ਬਿਲਕੁਲ ਸੌਫਟ ਕੱਪੜਾ ਗਰਮੀਆਂ ਦੇ ਲਈ। ਪ੍ਰਿੰਟ ਬੜਾ ਸੋਹਣਾ ਇਹਦਾ, ਬਹੁਤ ਸੋਹਣਾ ਪ੍ਰਿੰਟ ਹੈ। ਗਲਾ ਦੇਖੋ, ਵੀ ਸ਼ੇਪ 'ਚ, ਵੀ ਸ਼ੇਪ 'ਚ ਬਹੁਤ ਸੋਹਣਾ ਗਲਾ ਹੈ। ਬਹੁਤ ਟ੍ਰੈਂਡ ਹੈ ਵੀ ਸ਼ੇਪ ਦਾ ਅੱਜ ਕੱਲ੍ਹ। ਗਲੇ ਤੇ ਪੂਰਾ ਜਰੀ ਵਰਕ ਹੋਇਆ, ਪੂਰਾ ਜਲੀ ਜਰੀ ਵਰਕ, ਬਿਲਕੁਲ ਕਾਲਾ ਨਹੀਂ ਹੋਊਗਾ ਇਹ ਵਰਕ। ਬਹੁਤ ਸੋਹਣਾ ਕੱਪੜਾ ਹੈ, ਬਹੁਤ ਬਹੁਤ ਹੀ ਸੋਹਣਾ ਵਰਕ ਹੋਇਆ ਵਾ। ਠੀਕ ਹੈ, ਪ੍ਰਿੰਟ ਬਹੁਤ ਸੋਹਣਾ, ਫਲਾਵਰ ਦੇਖੋ ਕਿੰਨੇ ਸੋਹਣੇ, ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਸ਼ਾਨਦਾਰ ਕੱਪੜਾ। ਦੇਖੋ, ਗਰਮੀਆਂ 'ਚ ਵੀਅਰ ਕਰਨ ਲਈ। ਇਹਦੇ ਨਾਲ ਬਾਟਮ ਯੈਲੋ ਕਲਰ ਦੇ ਪਲੇਨ ਬਾਟਮ, ਬਹੁਤ ਸੋਹਣਾ, ਵਧੀਆ ਲਈ। ਕਾਟਨ ਦਾ ਦੁਪੱਟਾ, ਕਾਟਨ ਦਾ ਦੁਪੱਟਾ ਇਹਦੇ ਨਾਲ ਪ੍ਰਿੰਟਡ। ਦੇਖੋ, ਢਾਈ ਮੀਟਰ ਦਾ ਦੁਪੱਟਾ, ਖੁੱਲਾ ਡੁੱਲਾ, ਬਹੁਤ ਸੋਹਣਾ ਦੁਪੱਟਾ। ਗਰਮੀਆਂ 'ਚ ਵੀਅਰ ਕਰਨ ਲਈ ਬਹੁਤ ਸੋਹਣਾ ਪੀਸ ਹੈ। ਜਿਹੜਾ ਜਰੀ ਵਰਕ ਦਾ ਵਰਕ ਹੋਇਆ ਇਹਦੇ ਤੇ, ਪਾਰਟੀ ਵੇਅਰ ਪੀਸ ਵੀ ਲੱਗਦਾ ਜਦੋਂ ਆਪਾਂ ਇਹਨੂੰ ਸਟਿਚ ਕਰਕੇ ਪਾਵਾਂਗੇ, ਭੈਣਾਂ ਸਟਿਚ ਕਰਕੇ ਪਾਉਣਗੀਆਂ। ਆਹ ਦੇਖੋ, ਇਸ ਸੂਟ ਦਾ ਪ੍ਰਾਈਜ਼ ਸੱਤ ਸੌ, ਸਿਰਫ ਸੱਤ ਸੌ, ਸੱਤ ਸੌ ਦੇ ਵਿੱਚ ਜਰੀ ਵਰਕ, ਵਧੀਆ ਕਾਟਨ ਦਾ ਦੁਪੱਟਾ, ਵਧੀਆ ਸਟੱਫ ਦੇ ਵਿੱਚ ਸੂਟ, ਪ੍ਰਿੰਟਡ ਸੂਟ। ਪ੍ਰਿੰਟਡ ਸੂਟਾਂ ਦਾ ਬਹੁਤ ਟ੍ਰੈਂਡ ਹੈ। ਪਾਰਟੀ ਵੇਅਰ ਵੀ ਪ੍ਰਿੰਟਡ ਸੂਟ ਅੱਜ ਕੱਲ੍ਹ ਆਉਂਦੇ ਆ, ਬਹੁਤ ਸੋਹਣਾ। ਇਹਦੇ ਵਿੱਚ ਸਾਡੇ ਕੋਲ ਤਿੰਨ ਕਲਰ ਹੈ, ਪਹਿਲਾ ਕਲਰ ਯੈਲੋ ਕਲਰ, ਠੀਕ ਹੈ ਜੀ। ਸੱਤ ਸੌ ਰੁਪਈਆ price, shipping all India free ਹੈ। ਦੂਜਾ ਕਲਰ, ਸਾਰੇ ਕਲਰ ਖੋਲ ਕੇ ਦਿਖਾਵਾਂਗੇ ਕਿਉਂਕਿ ਹਰੇਕ ਕਲਰ ਦੀ ਆਪਣੀ ਗੈਟਅਪ ਹੁੰਦੀ ਹੈ। ਗ੍ਰੇ ਕਲਰ, ਗ੍ਰੇ ਕਲਰ ਦੇਖੋ, ਇਹਦਾ ਵੀ ਪ੍ਰਿੰਟ ਕਿੱਡਾ ਸੋਹਣਾ ਪ੍ਰਿੰਟ ਹੈ, ਬਹੁਤ ਸੋਹਣਾ ਪ੍ਰਿੰਟ ਹੈ ਇਹਦਾ, ਵਰਕ ਬਹੁਤ ਸੋਹਣਾ ਹੈ। ਹਰੇਕ ਸੂਟ ਦਾ ਅਲੱਗ ਡਿਫਰੈਂਟ ਵਰਕ ਹੋਊਗਾ। ਇਹ ਵੀ ਜਰੀ ਦਾ ਵਰਕ ਹੋਇਆ, ਪਰ ਬਹੁਤ ਸੋਹਣਾ ਪੀਸ ਹੈ ਇਹ। ਇਹ ਦੇਖੋ, ਬਨਾਰਸੀ ਵਰਕ ਹੋਇਆ ਸੂਟ ਦੇ ਵਿੱਚ ਵਿੱਚ। ਆਹ ਦੇਖੋ ਬਨਾਰਸੀ ਵਰਕ, ਤੁਹਾਨੂੰ ਨੇੜੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਕਰ ਰਹੇ ਹਾਂ। ਬਨਾਰਸੀ ਵਰਕ ਸ਼ਾਈਨ ਕਰਦਾ ਪੂਰਾ suit. Grey work, grey colour, grey bottom ਦੇ ਨਾਲ ਪ੍ਰਿੰਟਡ ਦੁਪੱਟਾ। ਦੇਖੋ, ਬੜਾ ਸੋਹਣਾ ਪੀਸ ਹੈ। ਇਹ ਡਿਜ਼ਾਈਨਰ ਦੁਪੱਟਾ ਹੈ, ਦੇਖੋ ਬਹੁਤ ਸੋਹਣਾ ਪੀਸ, ਸੱਤ ਸੌ ਪ੍ਰਾਈਜ਼। ਅਗਲਾ ਕਲਰ ਇਹਦੇ ਵਿੱਚ ਪਿੰਕ ਕਲਰ, ਮਜੰਟਾ ਕਲਰ ਵੀ ਇਹਨੂੰ ਕਹਿ ਸਕਦੇ ਹਾਂ ਆਪਾਂ, ਲਾਈਟ ਮਜੰਟਾ ਚ ਇਹਦਾ ਵਰਕ ਦਾ ਵੀ ਫਰਕ। ਦੇਖੋ ਸਭ ਦੇ ਗਲੇ ਤੇ ਵਰਕ ਜਰੀ ਵਰਕ ਆਊਗਾ, ਪਰ ਸਭ ਦਾ ਡਿਫਰੈਂਟ ਡਿਜ਼ਾਈਨ ਹੈ। ਬੜਾ ਹੀ ਸੋਹਣਾ ਪੀਸ ਹੈ ਇਹ। ਸਟੱਫ ਸਭ ਦਾ ਸੇਮ ਹੋਊਗਾ। ਪ੍ਰਿੰਟ ਬਹੁਤ ਸੋਹਣਾ ਇਹਦਾ ਵੀ, ਸਭ ਦਾ ਪ੍ਰਿੰਟ ਬਹੁਤ ਸੋਹਣਾ, ਫਾਰਮਲ ਪ੍ਰਿੰਟ, ਪੂਰੇ ਖਿੜਵੇਂ ਖਿੜਵੇਂ ਪ੍ਰਿੰਟ ਆਉਣਗੇ, ਬੜੇ ਹੀ ਸੋਹਣੇ ਪ੍ਰਿੰਟ। ਗਰਮੀ ਵੀਅਰ ਦੇ ਲਈ ਪ੍ਰਿੰਟਡ ਸੂਟ ਬਹੁਤ ਸੋਹਣੇ ਲੱਗਦੇ ਆ। ਇਹਦੇ ਨਾਲ ਬਾਟਮ ਹੈ ਮਜੰਟਾ ਕਲਰ ਦੀ, ਲਾਈਟ ਮਜੰਟਾ। ਇਹ ਇਹਦੇ ਨਾਲ ਦੁਪੱਟਾ ਆ ਦੇਖੋ, ਪੂਰਾ ਖੁੱਲਾ ਡੁੱਲਾ ਦੁਪੱਟਾ, ਦੁਪੱਟਾ ਬਹੁਤ ਸੌਫਟ ਸੌਫਟ ਦੁਪੱਟਾ, ਬਿਲਕੁਲ ਸੌਫਟ ਦੁਪੱਟਾ, ਕੋਈ ਗਰਮੀ 'ਚ ਚੁਭੂਗਾ ਨਹੀਂ। ਜਦੋਂ ਕਿਤੇ ਆਪਾਂ ਸੂਟ ਵੀਅਰ ਕਰਦੇ ਆਂ, ਫਿਰ ਆਪਾਂ ਨੂੰ ਕੋਈ ਅਲੱਗ ਕਾਟਨ ਤੋਂ ਦੁਪੱਟਾ ਲੈਣ ਦੀ ਲੋੜ ਨਹੀਂ। ਭੈਣਾਂ ਅਲੱਗ ਕਾਟਨ ਦਾ ਦੁਪੱਟਾ ਲੈਂਦੀਆਂ ਨਾ, ਉਸ ਚੀਜ਼ ਦੀ ਆਪਾਂ ਨੂੰ ਲੋੜ ਨਹੀਂ। ਇਹ ਆਪਾਂ ਕਾਟਨ ਦੇ ਦੁਪੱਟੇ ਦੇ ਤੌਰ ਤੇ ਨਾਲ ਵੀ ਯੂਜ਼ ਕਰ ਸਕਦੇ ਹਾਂ। ਸੱਤ ਸੌ ਪ੍ਰਾਈਜ਼ ਹੈ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇੱਕ ਕਲਰ ਇਹਦੇ ਚ ਮਜੰਟਾ ਹੈ, ਦੂਜਾ ਕਲਰ ਗ੍ਰੇ, ਠੀਕ ਹੈ ਜੀ, ਤੀਜਾ ਕਲਰ ਇਹਦੇ ਚ ਯੈਲੋ ਕਲਰ। ਸੱਤ ਸੌ ਪ੍ਰਾਈਜ਼, ਬਿਲਕੁਲ ਜੈਨੂਅਨ ਪ੍ਰਾਈਸ ਦੇ ਵਿੱਚ ਬਹੁਤ ਖਿੜਵੇਂ ਖਿੜਵੇਂ ਪ੍ਰਿੰਟ ਭੈਣਾਂ ਨੂੰ ਦੇ ਰਹੇ, ਬਹੁਤ ਸੋਹਣੇ ਸੋਹਣੇ ਪ੍ਰਿੰਟ। ਦੇਖੋ, ਸੱਤ ਸੌ price, shipping all India free. ਠੀਕ ਹੈ ਜੀ। ਅਗਲੇ ਸੂਟ ਆਪਣੇ ਕੋਲ ਅਗਲੇ ਸੂਟ ਜਿਹੜੇ ਆਪਣੇ ਕੋਲ ਐਕਸਪੋਰਟ ਕਾਟਨ ਚ, ਇਹ ਵਿਦਆਊਟ ਦੁਪੱਟਾ ਰਹਿਣਗੇ, ਵਿਦਆਊਟ ਦੁਪੱਟਾ, ਗ੍ਰੇ ਕਲਰ ਦਾ, ਪਿੰਕ ਫਲਾਵਰ ਵਿੱਚ, ਪੰਜ ਸਾਢੇ ਤਿੰਨ ਮੀਟਰ ਕੱਟ, ਵੱਡੇ ਪਣੇ ਦਾ ਇਹ, ਸਾਢੇ ਤਿੰਨ ਮੀਟਰ ਕੱਟ ਵਾਲਾ, ਬਿਲਕੁਲ ਵਧੀਆ ਵਾਲੀ ਕਾਟਨ ਹੈ ਇਹ, ਖਰਾਬ ਨਹੀਂ ਹੋਊਗਾ ਪੀਸ, ਬਹੁਤ ਸੋਹਣਾ ਪੀਸ ਹੈ। ਭੈਣਾਂ ਡਬਲ ਸ਼ੇਡ ਦਾ ਦੁਪੱਟਾ ਕਰਵਾ ਸਕਦੀਆਂ ਨੇ, ਟਾਈ ਡਾਈ ਦਾ ਕਰਵਾ ਸਕਦੀਆਂ, ਬਹੁਤ ਵਧੀਆ ਸੂਟ ਤਿਆਰ ਹੋਊਗਾ। ਪਾਈਪਿੰਗ ਲਾ ਕੇ ਲੈਸ਼ਿਸ ਦੇ ਨਾਲ ਫਿਨਿਸ਼ਿੰਗ ਦੇ ਸਕਦੀਆਂ, ਬਹੁਤ ਸੋਹਣਾ। ਠੀਕ ਹੈ ਜੀ। ਇਹ ਸੂਟ ਦਾ ਪ੍ਰਾਈਸ ਹੈ ਪੰਜ ਸੌ, ਪੰਜ ਸੌ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇੱਕ ਇਹਦੇ ਵਿੱਚ ਆ ਡਿਜ਼ਾਈਨ ਹੈ, ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ, ਕੱਪੜਾ ਸੇਮ ਹੀ ਹੈ, ਬਸ ਡਿਜ਼ਾਈਨ ਅਲੱਗ ਹੈ। ਵਾਈਟ ਬੇਸ, ਵਾਈਟ ਬੇਸ ਇਹਦੇ ਵਿੱਚ ਮਲਟੀ ਕਲਰ ਦੇ ਫਲਾਵਰ, ਕੁਛ ਇਦਾਂ ਦਾ ਪ੍ਰਿੰਟ ਬਣਿਆ ਹੋਇਆ, ਡਿਜੀਟਲ ਪ੍ਰਿੰਟ। ਗਰਮੀਆਂ ਦੇ ਵਿੱਚ ਵਾਈਟ ਬੇਸ ਦੇ ਸੂਟ ਬਹੁਤ ਵਧੀਆ ਹੁੰਦੇ, ਕਿਉਂਕਿ ਵਾਈਟ ਕਲਰ ਹੈ ਜਿਹੜਾ ਬਹੁਤ ਏਸੀ ਵਰਗਾ ਠੰਡਾ ਤੇ ਕੱਪੜਾ ਬਿਲਕੁਲ ਏਸੀ ਵਰਗਾ ਠੰਡਾ ਹੈ, ਕੋਮਲ, ਬਹੁਤ ਸੌਫਟ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਇਹਨੂੰ। ਗਰਮੀਆਂ 'ਚ ਵੀਅਰ ਕਰਨ ਲਈ ਬਹੁਤ ਵਧੀਆ ਭੈਣਾਂ ਲਈ, ਗਰਮੀ ਨਹੀਂ ਲੱਗੂਗੀ, ਬਿਲਕੁਲ ਗਰਮੀ ਨਹੀਂ ਲੱਗੂਗੀ ਇਹਦੇ ਵਿੱਚ। ਇੱਕ ਇਹ ਡਿਜ਼ਾਈਨ ਹੈ ਗ੍ਰੇ ਕਲਰ ਵਾਲਾ, ਇੱਕ ਇਹ ਡਿਜ਼ਾਈਨ ਹੈ ਵਾਈਟ ਬੇਸ ਦੇ ਨਾਲ ਮਲਟੀ ਡਿਜੀਟਲ ਪ੍ਰਿੰਟ।
ਇੱਕ ਸੂਟ ਦਾ ਪ੍ਰਾਈਜ਼ ਪੰਜ ਸੌ, ਇੱਕ ਸੂਟ ਦਾ ਪ੍ਰਾਈ ਪ੍ਰਾਈਜ਼ ਪੰਜ ਸੌ, ਸ਼ਿਪਿੰਗ ਆਲ ਇੰਡੀਆ ਫ੍ਰੀ। ਦੋਨੋਂ ਸੂਟਾਂ ਦਾ ਪ੍ਰਾਈਜ਼ ਹਜ਼ਾਰ ਰੁਪਏ ਹੋਊਗਾ। ਇੱਕ ਸੂਟ ਦਾ ਪ੍ਰਾਈਜ਼ ਪੰਜ ਸੌ, ਠੀਕ ਹੈ। ਜੇ ਕਿਸੇ ਵੀਰ ਭੈਣ ਨੂੰ ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ, ਸਾਡੇ ਦਿੱਤੇ ਹੋਏ ਨੰਬਰ ਤੇ ਸ਼ੇਅਰ ਕਰਕੇ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਕਿਸੇ ਵੀਰ ਭੈਣ ਨੂੰ ਵੀਡੀਓ ਸ਼ੇਅਰ ਲੱਗ ਸੌਰੀ ਸੋਹਣੀ ਲੱਗਦੀ ਹੈ, ਵਧੀਆ ਲੱਗਦੀ ਹੈ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਧੰਨਵਾਦ।